ਤਿੰਨ ਸਭ ਤੋਂ ਵੱਡੇ ਫਾਇਦੇ ਜੇਕਰ ਤੁਸੀਂ ਇੰਡੀਆ ਦੇ ਵਿੱਚ ਫਰਨੀਚਰ ਆਰਡਰ ਕਰਦੇ ਹੋ। ਜੇਕਰ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋ ਤੇ ਫਰਨੀਚਰ ਆਰਡਰ ਕਰਨ ਜਾ ਰਹੇ ਹੋ, ਤਾਂ ਇੰਡੀਆ ਦੇ ਵਿੱਚੋਂ ਫਰਨੀਚਰ ਤੁਸੀਂ ਆਰਡਰ ਕਰ ਸਕਦੇ ਹੋ, ਤੁਹਾਨੂੰ ਬਹੁਤ ਵੱਡੇ ਫਾਇਦੇ ਹੋਣ ਵਾਲੇ ਨੇ। ਸਭ ਤੋਂ ਪਹਿਲਾ ਫਾਇਦਾ, ਸਭ ਤੋਂ ਵੱਡਾ ਫਾਇਦਾ ਪੈਸਿਆਂ ਦੀ ਬਚਤ। ਜੇ ਆਪਾਂ ਗੱਲ ਕਰੀਏ ਪੈਸਿਆਂ ਦੀ, ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਵੀ ਫਰਨੀਚਰ ਤੁਸੀਂ ਖਰੀਦੋਗੇ ਨਾ, ਉਹ ਤੁਹਾਨੂੰ ਉੱਥੇ ਡਾਲਰਾਂ ਦੇ ਵਿੱਚ ਪੈਣਾ ਤੇ ਇੱਧਰ ਤੁਹਾਨੂੰ ਰੁਪਈਆਂ ਦੇ ਵਿੱਚ ਪੈਣਾ। ਡਾਲਰਾਂ ਤੇ ਰੁਪਈਆਂ ਦਾ ਕਿੰਨਾ ਕੁ ਫਰਕ ਆ, ਇੱਕ ਵਾਰੀ ਹਿਸਾਬ ਕਿਤਾਬ ਲਾ ਕੇ ਤੁਸੀਂ ਆਪ ਚੈੱਕ ਕਰ ਲਿਓ। ਤੇ ਉਦੋਂ ਬਾਅਦ ਵਿੱਚ ਤੁਸੀਂ ਸਾਡੇ ਰੇਟ ਟਰਾਈ ਵੀ ਕਰ ਸਕਦੇ ਹੋ। ਸਾਡੀ ਇੰਸਟਾਗ੍ਰਾਮ ਪ੍ਰੋਫਾਈਲ ਦੇ ਉੱਤੇ ਜਾ ਕੇ ਸਾਡੇ ਰੇਟ ਚੈੱਕ ਕਰ ਸਕਦੇ ਹੋ, ਸਾਡੀ ਕੁਆਲਿਟੀ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ। ਦੂਜਾ ਫਾਇਦਾ, ਇੰਡੀਆ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਮਿਲ ਜਾਣਗੇ। ਜੇਕਰ ਉਹੀ ਤੁਸੀਂ ਡਿਜ਼ਾਈਨ ਬਾਹਰਲੇ ਮੁਲਕਾਂ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਉੱਥੇ ਲਿਮਟਿਡ ਜਿਹੇ ਡਿਜ਼ਾਈਨ ਮਿਲਣਗੇ, ਕਸਟਮਾਈਜੇਸ਼ਨ ਤੁਹਾਨੂੰ ਨਾਮੁਮਕਿਨ ਵਾਂਗੂ ਹੀ ਮਿਲੂਗੀ। ਪਰ ਜੇਕਰ ਤੁਸੀਂ ਇੰਡੀਆ ਦੇ ਵਿੱਚੋਂ ਖਰੀਦਦੇ ਹੋ ਤਾਂ ਇੱਥੇ ਤੁਹਾਨੂੰ ਡਿਜ਼ਾਈਨ ਤਾਂ ਵੱਧ ਮਿਲਣਗੇ ਹੀ ਮਿਲਣਗੇ, ਨਾਲ ਤੁਸੀਂ ਕਸਟਮਾਈਜੇਸ਼ਨ ਕਰਵਾ ਸਕਦੇ ਹੋ। ਜਿਵੇਂ ਕੋਈ ਵੀ ਫਰਨੀਚਰ ਤੁਸੀਂ ਇੱਕੋ ਤਰ੍ਹਾਂ ਦਾ ਆਪਣੇ ਰੂਮ ਦੇ ਅਕੋਰਡਿੰਗ ਤਿਆਰ ਕਰਾਉਣਾ ਚਾਹੁੰਦੇ ਹੋ ਜਾਂ ਕੁਝ ਵੀ ਆਪਣੇ ਘਰ ਦੇ ਤਰ੍ਹਾਂ ਦਾ ਕੋਈ ਵੀ ਫਰਨੀਚਰ ਰੈਡੀ ਕਰਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਉਹ ਵੀ ਬਹੁਤ ਘੱਟ ਖਰਚੇ ਦੇ ਵਿੱਚ। ਤੁਹਾਨੂੰ ਐਂ ਲੱਗੂ ਜਿਵੇਂ ਘਰੇ ਮਿਸਤਰੀ ਆ ਕੇ ਤਿਆਰ ਕਰਕੇ ਗਿਆ ਹੁੰਦਾ ਸਾਰਾ ਫਰਨੀਚਰ। ਪਿੰਟਰੈਸਟ ਜਾਂ ਕੋਈ ਵੀ ਇੰਟਰਨੈਟ ਤੋਂ ਕੋਈ ਵੀ ਡਿਜ਼ਾਈਨ ਲੈ ਕੇ ਦੋਗੇ ਨਾ, ਅਸੀਂ ਹੂਬਹੂ ਉਵੇਂ ਤੁਹਾਨੂੰ ਫਰਨੀਚਰ ਤਿਆਰ ਕਰਕੇ ਦੇ ਦਾਂਗੇ। ਜਿਵੇਂ ਕਿ ਆਪਣਾ ਦੋ ਕੰਟੇਨਰ ਚੱਲਦੇ ਨੇ ਅੱਜ, ਤੁਸੀਂ ਸੋਚਦੇ ਹੋਵੋਗੇ ਦੋ ਕੰਟੇਨਰ ਵੀਹ ਵੀਹ ਫੁੱਟ ਦੀ ਜਗ੍ਹਾ ਤੇ ਇੱਕ ਚਾਲੀ ਫੁੱਟ ਦਾ ਕੰਟੇਨਰ ਵੀ ਕਸਟਮਰ ਆਰਡਰ ਕਰ ਸਕਦਾ ਜੀ। ਪਰ ਇਹ ਅਲੱਗ-ਅਲੱਗ ਕੰਟੇਨਰ ਨੇ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਚੱਲੇ ਨੇ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਚੱਲੇ ਨੇ। ਜਿਹੜਾ ਉਹ ਕੰਟੇਨਰ ਤੁਸੀਂ ਦੇਖ ਰਹੇ ਹੋ, ਉਹ ਚੱਲਿਆ ਗਿਆ ਯੂ ਐਸ ਏ ਦੇ ਵਿੱਚ ਤੇ ਆਹ ਚੱਲਿਆ ਗਿਆ ਕੰਟੇਨਰ ਆਸਟ੍ਰੇਲੀਆ ਦੇ ਵਿੱਚ। ਇਹਦੇ ਵਿੱਚ ਘਰ ਦਾ ਫਰਨੀਚਰ ਪੂਰੇ ਸੇਫ ਤਰੀਕੇ ਨਾਲ ਲੋਡ ਕੀਤਾ ਜਾ ਰਿਹਾ, ਪੈਕ ਕੀਤਾ ਜਾ ਰਿਹਾ। ਹੁਣ ਮੈਂ ਤੁਹਾਨੂੰ ਪੈਕਿੰਗ ਦਿਖਾ ਦਿੰਦਾ। ਪੈਕਿੰਗ ਦੇ ਵਿੱਚ ਪੂਰੀ ਪੰਜ ਲੇਅਰਾਂ ਦੇ ਵਿੱਚ ਪੈਕਿੰਗ ਕੀਤੀ ਜਾ ਰਹੀ ਆ। ਆ ਜਿਹੜਾ ਤੁਸੀਂ ਉੱਤੇ ਦੇਖ ਰਹੇ ਹੋ ਲੈਮੀਨੇਸ਼ਨ ਰੋਲ, ਇਹ ਤੁਸੀਂ ਚੈੱਕ ਕਰਦੇ, ਇਹਦੇ ਅੰਦਰ ਚਾਰ ਲੇਅਰਾਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜਾ ਕੋਈ ਵੀ ਆਰਟੀਕਲ ਉਹਨੂੰ ਸਾਫ਼ ਕੀਤਾ ਜਾਂਦਾ, ਪੂਰੇ ਤਰੀਕੇ ਨਾਲ ਚੈੱਕ ਕੀਤਾ ਜਾਂਦਾ ਵੀ ਕਿਤੋਂ ਕਰੈਕ ਵਗੈਰਾ ਕਿਤੇ ਡੈਮੇਜ ਵਗੈਰਾ ਤਾਂ ਨਹੀਂ ਹੈਗਾ। ਉਸ ਤੋਂ ਬਾਅਦ ਇਹਦੇ ਉੱਤੇ ਲੈਮੀਨੇਸ਼ਨ ਰੋਲ ਲਗਾਇਆ ਜਾਂਦਾ। ਲੋਡਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਸੇਫਲੀ ਤਰੀਕੇ ਨਾਲ ਲੋਡ ਕੀਤਾ ਜਾਂਦਾ ਸਾਰਾ। ਬਾਕੀ ਕਸਟਮਰ ਦੀ ਜ਼ਿਆਦਾਤਰ ਇਹੀ ਕਿਊਰੀ ਹੁੰਦੀ ਹੈਗੀ, ਇਹੀ ਸਵਾਲ ਹੁੰਦੇ ਨੇ ਵੀ ਪੇਪਰ ਵਰਕ ਦੇ ਵਿੱਚ ਤਾਂ ਨਹੀਂ ਜ਼ਿਆਦਾ ਸਮਾਂ ਲੱਗਦਾ, ਪਰ ਬਹੁਤ ਘੱਟ ਪੇਪਰ ਵਰਕ ਦੇ ਵਿੱਚ, ਬਹੁਤ ਘੱਟ ਸਮੇਂ ਦੇ ਵਿੱਚ। ਜੇ ਕੋਈ ਪੇਪਰ ਵਰਕ ਹੋਊਗਾ ਵੀ, ਉਹਦੀ ਵੀ ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ, ਸਾਰਾ ਪੇਪਰ ਵਰਕ ਅਸੀਂ ਆਪ ਕਰਾਂਗੇ। ਬਾਕੀ ਜਿਵੇਂ ਬਾਹਰਲੀਆਂ ਕੰਟਰੀਆਂ ਵੁੱਡ ਨੂੰ ਲੈ ਕੇ ਸਟ੍ਰਿਕਟ ਬਹੁਤ ਨੇ, ਉਹਦੇ ਵਾਸਤੇ ਵੀ ਅਸੀਂ ਪੂਰੇ ਵੈਲ ਟ੍ਰੇਨਡ ਆਂਗੇ। ਤਾਂ ਅਸੀਂ ਸੌ ਤੋਂ ਵੱਧ ਕੰਟੇਨਰ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਕੇ, ਇਸ ਕਰਕੇ ਤੁਹਾਨੂੰ ਜਮਾਂ ਵੀ ਹਰਾਸਮੈਂਟ ਨਹੀਂ ਹੋਣੀ ਇਸ ਚੀਜ਼ ਨੂੰ ਲੈ ਕੇ। ਤੁਹਾਨੂੰ ਪੂਰਾ ਡੋਰ ਟੂ ਡੋਰ ਡਿਲੀਵਰੀ ਦਾ ਵੀ ਰੇਟ ਦੱਸ ਦੇਣਾ, ਸਾਰੇ ਫਰਨੀਚਰ ਦਾ ਰੇਟ ਦੱਸ ਦੇਣਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਫਰਕ ਆ ਜਿਹੜਾ ਬੈਨੀਫਿਟ ਆ ਤੁਹਾਨੂੰ ਬਾਹਰਲੇ ਮੁਲਕਾਂ ਦੇ ਨਾਲੋਂ ਇੰਡੀਆ ਦੇ ਰੇਟਾਂ ਦੇ ਨਾਲ। ਬਾਕੀ ਤੁਸੀਂ ਕੋਈ ਵੀ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਜਿਵੇਂ ਮਰਜ਼ੀ ਫਰਨੀਚਰ ਤਿਆਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਸ ਤਰੀਕੇ ਨਾਲ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਉਵੇਂ। ਬਾਕੀ ਇਹਦੇ ਵਿੱਚ ਆਪਾਂ ਨੂੰ ਹੋਰ ਵੀ ਕਈ ਸਾਰੇ ਬੈਨੀਫਿਟ ਹੋ ਜਾਂਦੇ ਨੇ, ਜਿਵੇਂ ਕਿਸੇ ਵੀਰ ਨੇ ਬਿਜ਼ਨਸ ਸ਼ੁਰੂ ਕਰਨਾ ਬਾਹਰਲੇ ਮੁਲਕਾਂ ਦੇ ਵਿੱਚ ਫਰਨੀਚਰ ਨੂੰ ਲੈ ਕੇ, ਜਿਵੇਂ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇੰਡੀਆ ਤੋਂ ਫਰਨੀਚਰ ਇੰਪੋਰਟ ਕਰਵਾਇਆ ਜਾਂਦਾ, ਉਸ ਤੋਂ ਬਾਅਦ ਉਧਰ ਸੇਲ ਕੀਤਾ ਜਾਂਦਾ ਬਹੁਤ ਵਧੀਆ ਮਾਰਜਨ ਦੇ ਵਿੱਚ। ਤੁਸੀਂ ਵੀ ਇਸ ਤਰੀਕੇ ਦੇ ਕਾਫੀ ਸਾਰੇ ਬਿਜ਼ਨਸ ਆਈਡੀਆ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਬਹੁਤ ਬੈਸਟ ਪ੍ਰਾਈਸ ਦੇਵਾਂਗੇ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰਾਂ ਦੇ ਉੱਤੇ, ਜਾਂ ਫਿਰ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ।